ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਆਪਾਂ ਧਨੌਲੇ ਮੰਡੀ ਤੇ ਆਏ ਸੀ। ਧਨੌਲੇ ਮੰਡੀ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਕੱਟੀਆਂ ਆਈਆਂ ਗੀਆਂ ਤੇ ਜਿੰਨੀਆਂ ਵੀ ਕੱਟੀਆਂ ਆਈਆਂ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਮਾਲ ਹੈਗਾ। ਤੇ ਬਾਕੀ ਜੋ ਵੀ ਜਾਣਕਾਰੀ ਹੋ ਮੇਲੇ ਦਾ ਦ੍ਰਿਸ਼ ਤੁਹਾਨੂੰ ਦਿਖਾ ਦਿੰਦੇ ਮੰਡੀ ਦਾ। ਤੇ ਬਾਬੇ ਨਾਲ ਗੱਲ ਕਰਨਾ, ਬਾਬੇ ਕੋਲੇ ਵੀ ਕਾਫੀ ਕੱਟੀਆਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਠੀਕ ਆ ਜੀ?
ਸਭ ਠੀਕ ਠਾਕ।
ਪਹਿਲਾਂ ਬਾਬਾ ਜੀ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਹਾਂਜੀ।
ਤੇ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਜੀ?
ਉਹਦਾ ਹੋ ਗਿਆ 50 ਸਾਲ।
50 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ ਕੱਟੀਆਂ ਦਾ। ਮੈਨੂੰ ਲੱਗਦਾ ਤੂੰ ਤਾਂ ਪਤੰਦਰਾ ਢੇਰ ਲਾਤੇ ਹੋਣਗੇ।
ਹਾਂ ਹਾਂ।
ਨਾਮ ਤੁਹਾਡਾ ਕੀ ਹੈ ਜੀ?
ਨਾਮ ਹਰਨੇਕ ਸਿੰਘ।
ਹਰਨੇਕ ਸਿੰਘ, ਪਿੰਡ?
ਹਰੀਗੜ੍ਹ।
ਪਿੰਡ ਹਰੀਗੜ੍ਹ। ਤੇ ਅੱਜ ਕਿੰਨੀਆਂ ਕੱਟੀਆਂ ਲਿਆਏ ਹੋ ਤੁਸੀਂ?
ਅੱਜ ਕੱਟੀਆਂ ਹੈਗੀਆਂ ਸਾਡੇ ਕੋਲ 11 12।
11। ਤੇ ਆਹ ਕੱਟੀ ਜੀ ਕਿਵੇਂ ਆ ਜੀ?
ਕੱਟੀ ਬਹੁਤ ਚੰਗੀ ਹੈ।
ਕੱਟੀ ਬਹੁਤ ਚੰਗੀ ਆ ਨਾ। ਕੱਟੀ ਦੀ ਝੋਲੀ ਝਾਲੀ ਦਿਖਾ ਦਈਏ ਬਾਬਾ।
ਹਾਂ, ਦੇਖ ਲੈ।
ਝੋਲੀ ਬੜੀ ਕਮਾਲ ਆ। ਕੀ ਮੁੱਲ ਕਰਦੇ ਹੋ ਬਾਬਾ ਜੀ ਇਹਦਾ?
ਇਹਦਾ 18,000।
18,000 ਰੁਪਈਆ। ਜੇ ਸੁਰਸੋਲ ਵੀ ਕੋਈ ਕਿਤੇ ਵੀ ਮੰਗਾਉਣਾ ਚਾਹਵੇ ਕੱਟੀਆਂ ਪਹੁੰਚਾ ਸਕਦੇ ਹੋ ਤੁਸੀਂ?
ਪਹੁੰਚਾ ਦਾਂਗੇ।
ਇਹ ਬਾਬਾ ਜੀ ਕਹਿੰਦੇ ਲੈ ਵੀ ਜਿੱਥੇ ਵੀ ਕੱਟੀਆਂ ਚਾਹੀਦੀਆਂ ਨਾ, ਬਾਬਾ ਕਹਿੰਦੇ ਆਪ ਅਸੀਂ ਆਨਲਾਈਨ ਪਹੁੰਚ ਕਰ ਦਿੰਨੇ ਹੈਗੇ। ਤੇ ਇਹ ਦੜੇ ਦਾ ਕੀ ਹਿਸਾਬ ਕਰੋਗੇ ਜੇ ਆਪਾਂ
ਇਹਦਾ ਜੋ ਉਹਦਾ ਮੌਕੇ ਤੇ ਗੱਲ ਹੋਊ।
ਮੌਕੇ ਤੇ? ਕੱਟੀਆਂ ਉਹ ਸਾਰੀਆਂ ਸਾਫ਼ ਨੇ ਹਨਾ ਯਾਰ। ਆਹ ਜਿਹਾ ਤੂੰ ਕਿੱਥੇ ਜਾਣਾਗਾ ਜਿਹੜਾ ਜਾਂ ਕੱਟੀਆਂ ਬਣਾਉਣਾਗਾ, ਕਿੱਧਰੋਂ ਲਿਆਉਣਾ? ਕੱਟੀ ਸ਼ਾਹ ਕਾਲੀ ਆ ਹਨਾ, ਜਮਾ ਜੈਡ ਬਲੈਕ ਕੱਟੀ ਆ। ਬਾਕੀ ਬਾਬੇ ਦਾ ਪਾਰਟਨਰ ਆ ਗਿਆ, ਪਾਰਟਨਰ ਨਾਲ ਵੀ ਗੱਲ ਕਰਾਵਾਂਗੇ।
ਮੈਂ ਤੇਰੀ ਗੱਲ ਕਰਾਵਾਂ ਉਹਦੇ ਨਾਲ?
ਤੇ ਟੋਟਲ ਤੁਹਾਡੇ ਕੋਲੇ 11 ਕੱਟੀਆਂ।
ਹਾਂਜੀ ਹਾਂਜੀ।
ਕੱਟੀਆਂ ਚਾਰ ਥਣ ਹੋਣਗੇ?
ਚਾਰ ਥਣ।
ਕੋਈ ਖੋਟ ਸਾਂਪ?
ਨਾ, ਕੋਈ ਨਹੀਂ ਜੀ।
ਖੋਟ ਸਾਂਪ ਹੋਈ ਬਾਬਾ ਘਰੇ ਆਊ ਤੇਰੇ ਕੱਟੀ?
ਘਰੇ ਆ ਜੀ।
ਠੀਕ ਆ। ਤਾਂ ਬਾਬਾ ਕਹਿੰਦਾ ਕੱਟੀਆਂ ਪੂਰੀਆਂ ਚੰਗੀਆਂ ਨੇ।
ਲੈ।
ਤੇ ਜੋ ਵੀ ਜਾਣਕਾਰੀ।
ਮੈਂ ਪਾ ਲੈਂਦਾ ਇਹਦਾ, ਤੂੰ ਪਾ।
ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਨੇ?
ਹਾਂਜੀ ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਤੇ ਨਾਮ ਐਡਰੈਸ ਬੋਲ ਦੇ ਰਮਣ ਇੱਕ।
ਨਾਮ ਵੀਰੇ ਆਪਣਾ ਪਿੰਡ ਹਰੀਗੜ੍ਹ ਹੈ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ ਵੀਰੇ, ਪਿੰਡ ਆਪਣਾ ਹਰੀਗੜ੍ਹ।
ਪਿੰਡ ਹਰੀਗੜ੍ਹ।
ਹਾਂਜੀ ਵੀਰੇ।
ਤੇ ਕਿੰਨੀਆਂ ਕੱਟੀਆਂ ਬਾਈ ਅੱਜ ਤੇਰੇ ਕੋਲ?
ਵੀਰੇ ਅੱਜ ਆਪਾਂ 10 ਕੱਟੀਆਂ ਤੇ ਇੱਕ ਨੀਲੀ ਰਾਵੀ ਨਸਲ ਦਾ ਕੱਟਾ ਲੈ ਕੇ ਆਏ ਹਾਂ।
ਕੱਟਾ।
ਹਾਂਜੀ ਵੀਰੇ, ਕੱਟਾ ਫਿਰ ਐਂ ਵੀ ਵਿੱਚ ਚਲੋ ਕੋਈ ਪਾਲ ਲੈਂਦਾ ਹੈ ਨਾ।
ਹੁਣ ਕੱਟੇ ਵੀ ਲਿਆਉਣ ਲੱਗ ਗਿਆ, ਜਾਣੀ ਕਿ ਕੱਟੇ ਵਾਲੇ। ਬਾਕੀ ਤੁਹਾਡੀ ਗੱਲ ਇਹ ਮੈਨੂੰ ਵਧੀਆ ਲੱਗੀ, ਤੁਸੀਂ ਕਹਿੰਦੇ ਨੇ ਵੀ ਕੱਟਿਆਂ ਨੂੰ ਵੀ ਬਚਾਉਣਾ, ਜੇ ਕੱਟੀਆਂ ਬਚਾ ਰਹੇ ਹੋ ਤਾਂ ਕੱਟੇ ਵੀ ਬਚਾਓਗੇ।
ਹਾਂਜੀ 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 ਹਾਂਜੀ
ਚਲੋ ਵਧੀਆ ਗੱਲ ਆ। ਤੇ ਪੰਜ ਤਾਂ ਆ ਖੜੀਆਂ ਤੁਹਾਡੀਆਂ ਕੱਟੀਆਂ, ਬਾਕੀ ਉਧਰ ਚਲਾ ਮਾੜੀ ਜਿਹੀ ਗੱਲ ਕਰ ਲਓ ਤੁਸੀਂ ਬਾਈ ਨਾਲ, ਫਿਰ ਮੈਨੂੰ ਕੱਟੀਆਂ ਉਹ ਵੀ ਦਿਖਾ ਦਿਓ।
ਹਾਂਜੀ, ਬਾਕੀ ਉਹ ਖੜੀਆਂ ਜੀ। ਹਾਂਜੀ ਹਾਂਜੀ
ਅੱਛਾ ਰਮਣੇ, ਪੰਜ ਕੱਟੀਆਂ ਆ ਨੇ, ਬਾਕੀ ਉਹ ਵੀ ਦਿਖਾ ਦਿੰਦੇ ਵੀਰੇ।
ਹਾਂਜੀ ਹਾਂਜੀ, ਉਹ ਵੀ ਦਿਖਾ ਦਾਂਗੇ ਜੀ।
ਤੇ ਆ ਨੀਲੀ ਰਾਵੀ ਆ ਇੱਕ,
ਉਹ ਹਾਂਜੀ, ਉਹ ਪੰਜ ਕਲਿਆਣੀ ਹੈ ਜੀ, ਆਪਾਂ ਨੀਲੀ ਰਾਵੀ ਨਹੀਂ ਕਹਿੰਦੇ।
ਪੰਜ ਕਲਾਣੀਆਂ, ਜਿਵੇਂ ਹੁਣ ਵਿੱਚ ਬੰਦੇ ਤਾਂ ਇਹਨੂੰ ਨੀਲੀ ਰਾਵੀ ਕਹਿ ਜਾਂਦੇ ਆ।
ਹਾਂਜੀ ਆ, ਕਿਉਂਕਿ ਉਹ ਜਿਵੇਂ ਆਪਣੇ ਉਹ ਹੈ ਨਾ ਜੀ, ਪੰਜ ਕਲਿਆਣੀ ਹੈ, ਇਹ ਤੋਂ ਅੱਗੇ ਨੀਲੀ ਰਾਵੀ ਦਾ ਆਪਾਂ ਲੈ ਸਕਦੇ ਹਾਂ ਬੱਚਾ।
ਹਾਂ, ਇਹ ਤੋਂ ਤਾਂ ਨੀਲੀ ਰਾਵੀ ਲੈ ਸਕਦਾ। ਆ ਜਾਓ ਮੈਨੂੰ ਹੋਰ ਕੱਟੀਆਂ ਵੀ ਦਿਖਾ ਦਿਓ ਜਿਹੜੀਆਂ ਤੁਹਾਡੇ ਕੋਲੇ ਨੇ। ਬਾਕੀ ਕਹਿੰਦਾ ਮੇਰੇ ਕੋਲੇ ਬਾਈ ਕਹਿੰਦਾ ਕੱਟੀਆਂ ਹੋਰ ਵੀ ਨੇ 5-6। ਤੇ ਜੋ ਵੀ ਜਾਣਕਾਰੀ ਆ ਬਾਕੀ ਮੰਡੀਆਂ ਦੇ ਨਾ, ਜਿੰਨੇ ਵੀ ਚੈਨਲ ਦਾ ਆਪਣੇ ਨਾਲ ਜੁੜੇ ਹੋਏ ਨੇ, ਮੰਡੀਆਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਪਾਂ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ। ਆਹ ਜਿਵੇਂ ਕੱਟਾ ਰਮਣੇ, ਕੱਟਾ ਬੜਾ ਸਾਫ਼ ਲਿਆ ਯਾਰ,
ਕੱਟਾ ਵੀਰੇ ਫਿਰ ਤੁਹਾਨੂੰ ਪਤਾ ਹੀ ਹੈ ਵਿੱਚ ਵੀ ਚੱਲ ਇਹਦੀ ਵੀ ਜਾਨ ਬਚ ਰਹਿੰਦੀ ਹੈ।
ਤੋੜ ਕੇ ਦਿਖਾ ਯਾਰ ਇਹਨੂੰ ਫਿਰ।
ਲੈ ਬਾਈ ਨੇ ਇੱਕ ਗੱਲ ਹੋਰ ਸੋਹਣੀ ਕਰੀ ਆ, ਬਾਈ ਕਹਿੰਦਾ ਨਾਲ ਜਾਨ ਵੀ ਬਚਾਉਣੀ ਆ। ਆਹ ਕੱਟੇ ਦੀ ਲੈ ਜਾਨ ਬਚਾਉਣ ਵਾਲਾ ਕੰਮ ਹੀ ਆ। ਸਿਰ ਸੁਰ ਬਹੁਤ ਡਬਲ ਆ ਯਾਰ, ਹਨਾ?
ਹਾਂ ਵੀਰੇ, ਹਜੇ ਇਹ 9 ਮਹੀਨੇ ਦਾ ਬੱਚਾ ਹੈਗਾ।
ਓਕੇ, ਜਮਾ ਕੱਟਾ ਛੋਟਾ ਯਾਰ, ਟੈਸਟੀਕਲ ਜਮਾ ਸਿੱਧੇ ਆ।
ਹਾਂਜੀ।
ਇਹ ਗੱਲ ਦੇਖਾਂ, ਕੱਟਾ ਊਂ ਵੀ ਰਾਜੀ ਆ।
ਹਾਂਜੀ।
ਇਹਦਾ ਮੁੱਲ ਕੀ ਕਰਦੇ ਜੇ ਕਈ ਵਾਰ ਸੱਜਣ ਮਿੱਤਰ ਵੀਡੀਓ ਦੇਖ ਕੇ ਵੀ ਜੇ ਮੁੱਲ?
ਇਹ ਆਪਾਂ ਯਾਰ ਪਾਲਣ ਵਾਲੇ ਬੰਦੇ ਨੂੰ 15,000 ਦਾ ਕੱਟਾ ਦੇ ਦਾਂਗੇ।
ਇਹ ਬਾਈ ਸਹੀ ਗੱਲ ਆ ਯਾਰ ਤੇਰੀ, ਪਾਲਣ ਵਾਲੀ ਦੀ ਗੱਲ ਆ ਜਿਹੜੀ ਤੈਨੂੰ ਨਾ ਜੱਜਮੀ ਗੱਲ ਕਰਤੀ।
ਹਾਂਜੀ।
ਉਹਨੇ ਅਗਲਾ ਕਹਿੰਦਾ ਮੇਰਾ 20,000 ਦਾ ਫਲਾਨੇ ਸੀਮਨ ਦਾ ਇਹ।
ਹਾਂਜੀ।
ਮੱਥਾ ਮੁੱਥਾ ਬੜਾ ਬੜਾ ਯਾਰ। ਆਹ ਸਿਰ ਦੇਖ ਰਾ ਆ ਨਾ, ਜਿਹੜਾ ਨੀਲੀ ਦਾ ਵਿੱਚ ਟੋਆ ਪੈਂਦਾ ਨਾ ਸਾਹਮਣੇ, ਇਹ ਨੀਲੀ ਦਾ ਵੀ ਮੇਨ ਹੈਗਾ।
ਹਾਂਜੀ, ਹਜੇ 9 ਮਹੀਨਿਆਂ ਦਾ ਬਾਈ। ਹਾਂਜੀ। ਹਾਂਜੀ।
ਤੇ ਮੂੰਹ ਮਾ
ਬਾਕੀ ਜਿੰਨੀਆਂ ਆਪਾਂ ਨੂੰ ਨਿਸ਼ਾਨੀਆਂ ਚਾਹੀਦੀਆਂ ਨੇ ਪੂਰੀਆਂ ਨੇ।
ਪੂਰੀਆਂ ਨਿਸ਼ਾਨੀਆਂ। ਨਹੀਂ, ਇਹ ਵੀ ਚੰਗੀ ਗੱਲ ਆ ਤੇਰੀ, ਕੱਟਾ ਇਹ ਵੀ ਬਹੁਤ ਸ਼ੌਕੀਨ ਆ। ਤੇ ਬਾਕੀ ਆ ਬਾਈ ਕੋਲੇ ਹੋਰ ਵੀ ਕੱਟੀਆਂ, ਬਾਕੀ ਕਹਿੰਦਾ ਬਾਈ ਕਹਿੰਦਾ ਨਾ ਮੇਰੇ ਕੋਲੇ ਕੱਟੀਆਂ ਲਗਾਤਾਰ ਆਉਂਦੀਆਂ ਰਹਿੰਦੀਆਂ ਨੇ। ਖੜੀ ਕਰ ਦੋ ਬਾਈ ਕੱਟੀ ਨੂੰ।
ਖੜਿਓ।
ਝੋਲੀ ਦੀ ਬਾਈ ਕਹਿੰਦਾ ਸਾਫ ਸੂਫ ਸਾਰੀਆਂ ਕੱਟੀਆਂ, ਝੋਲੀ ਝਾਲੀ ਦੀਆਂ ਸਾਰੀਆਂ ਸਾਫ ਨੇ ਕੱਟੀਆਂ।
ਹਾਂ ਬਾਈ, ਇਹ ਜੈਡ ਬਲੈਕ ਕੱਟੀ ਹੈ ਜਮਾ।
ਤੇ ਆਪਣਾ ਨਾਮ ਐਡਰੈਸ ਬੋਲ ਦਿਓ।
ਹਾਂਜੀ, ਆਪਣੀ ਹੈ ਜੀ, ਲੈ ਜਾਓ ਜੀ।
ਬਾਕੀ ਕੱਟੀਆਂ ਆਪਣੇ ਕੋਲੇ ਲਗਾਤਾਰ ਹੀ ਹੁੰਦੀਆਂ ਵੀਰੇ।
ਹਾਂਜੀ, ਲੈ ਜਾਓ।
ਠੀਕ ਆ ਬਾਈ ਜੀ, ਜਿਹੜੇ ਵੀ ਸੱਜਣ ਮਿੱਤਰ ਨੇ ਵੀਡੀਓ ਦੇਖਣੀ ਹੋਈ ਨਾ, ਆਪਣੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਤੱਕ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਈਏ। ਸਤਿ ਸ਼੍ਰੀ ਅਕਾਲ ਜੀ।
ਨਹੀਂ ਲੈ ਲਓ।